ਤਰਕ ਕੀ ਮਾਮਲਾ ਹੈ ਸਾਰਾ ਜੋ ਲੜਕੀ ਦੀ ਬਾਂਸਾਲਾ ਲੜਕੀ ਦੀ ਮੌਤ ਹੋਈ ਹੈ ਮਿਤੀ 3 2 26 ਨੂੰ ਜਿਹੜਾ ਹੈਗਾ ਦੂਰਦਰਸ਼ਨ ਅਨਕਲੇਵ 7 ਨੰਬਰ ਡਿਵੀਜ਼ਨ ਦੇ ਵਿੱਚ ਇਹ ਇੱਕ ਕਲੋਨੀ ਪੈਂਦੀ ਆ ਉੱਥੇ 5 ਸਾਲ ਦੀ ਇੱਕ ਬੱਚੀ ਦਾ ਇਨਫੋਰਮੇਸ਼ਨ ਆਈ ਸੀ ਵੀ 5 ਸਾਲ ਦੀ ਬੱਚੀ ਦਾ ਇੱਕ ਮਟਰ ਹੋਇਆ ਇਮੀਡੀਏਟਲੀ ਐਸ ਐਚ ਓ ਸਾਹਿਬ ਤੇ ਏ ਸੀ ਪੀ ਮਾਲਗੋਨ ਸਾਹਿਬ ਰਮਿੰਦਰ ਸਿੰਘ ਉਹਨਾਂ ਨੇ ਰਸ਼ ਕੀਤਾ ਜਿੱਥੇ ਜਾ ਕੇ ਦੇਖਿਆ ਕਰਕੇ ਵੀ ਬੱਚੀ ਨੂੰ ਜਿਹੜਾ ਉਹ ਉਦੇ ਫਾਦਰ ਨੇ ਹੀ ਗਲਾ ਘੁੱਟ ਕੇ ਜਿਹੜਾ ਮਾਰਤਾ ਸੀਗਾ ਤੇ ਇਸ ਸਬੰਧ ਦੇ ਵਿੱਚ ਜਿਹੜਾ ਹੈਗਾ ਜਿਹੜਾ ਉਹਨਾਂ ਦਾ ਗਵਾਂਡੀ ਸੀਗਾ ਹਿੰਮਤ ਕੁਮਾਰ ਉਹਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਸੀ ਐਮ ਕਤਮਾ ਦਾ ਚ ਕੀਤਾ ਮੁਕਤਵਾ ਨੰਬਰ 20 ਅੰਡਰ ਸੈਕਸ਼ਨ 103 ਬੀ ਐਨ ਐਸ ਵੀ ਐਸ ਡੀ ਵੀ ਨੰਬਰ 7 ਅੱਧਾ ਚ ਕੀਤਾ ਗਿਆ ਔਰ ਜਿਹੜਾ ਇਹ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਦੋਸ਼ੀ ਸੀਗਾ ਇਹ ਅਰਵਿੰਦ ਕੁਮਾਰ ਇਹ ਬਹੁਤ ਸ਼ਰਾਬੀ ਹਾਲਤ ਵਿੱਚ ਸੀਗਾ ਔਰ ਇਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਕੰਮ ਕਰ ਕੋਈ ਕਰਦਾ ਨਹੀਂ ਸੀ ਇਹਦੀ ਜਿਹੜੀ ਵਾਈਬ ਸੀਗੀ ਜਿਹੜੀ ਆ ਉਹ ਘਰਾਂ ਦੇ ਵਿੱਚ ਕੰਮ ਕਰਕੇ ਘਰਾਂ ਦੇ ਭਾਂਡੇ ਮਾਂਜ ਕੇ ਜਾਂ ਝੜ ਪੋਚਾ ਕਰਕੇ ਜਿਹੜੇ ਆਪਣੇ ਪਰਿਵਾਰ ਦਾ ਕਜਾਇਰਾ ਕਰਦੀ ਸੀ ਔਰ ਇਹ ਦੋ ਬੱਚੇ ਸੀ ਇਹ 5 ਸਾਲ ਦੀ ਲੜਕੀ ਸੀਗੀ ਔਰ ਇੱਕ ਇਹਨਾਂ ਦਾ 1.5 ਸਾਲ ਦਾ ਜਿਹੜਾ ਬੇਟਾ ਸੀਗਾ ਔਰ ਜਿਆਦਾ ਅਲਕੋਹੋਲਿਕ ਹੋਣ ਕਰਕੇ ਜਿਹੜਾ ਹੈਗਾ ਇਹ ਬੰਦਾ ਸ਼ਰਾਬ ਪੀਣ ਦਾ ਆਦੀ ਸੀ ਸਵੇਰੇ ਤੋਂ ਹੀ ਸ਼ਰਾਬ ਪੀਣ ਸ਼ੁਰੂ ਕਰ ਦਿੰਦਾ ਸੀ ਬੱਚੀ ਕਿਸੇ ਗੱਲ ਨੂੰ ਲੈ ਕੇ ਕੋਈ ਮੰਗ ਕਰਦੀ ਸੀ ਜਾਂ ਕੋ ਜਿੱਦ ਕਰਦੀ ਸੀਗੀ ਤੇ ਬੱਚੀ ਨੂੰ ਇਹਨੇ ਪਹਿਲਾਂ ਮਾਰਿਆ ਔਰ ਜਿਆਦਾ ਰਾਉਂਡ ਹੈ ਵੀ ਜਦੋਂ ਉਹਨੂੰ ਚੁੱਪ ਕਰਾਉਣ ਦੀ ਖਾਤਰ ਬੱਚੇ ਨੂੰ ਦੁਬਾਰਾ ਬੱਚੀ ਨੂੰ ਉਹਨੇ ਫੜਿਆ ਹੈਗਾ ਤਾਂ ਬਹੁਤ ਜ਼ੋਰ ਦੀ ਜਿਹੜਾ ਉਹਨੇ ਫੜ ਕੇ ਉਹਨੂੰ ਝੰਜੋਟ ਕੇ ਤੇ ਉਹਦਾ ਗਲਾ ਘੁੱਟਤਾ ਉਹਦੇ ਨਾਲ ਜਿਹੜੀ ਉਹ ਬੱਚੀ ਦੀ ਮੌਤ ਹੋ ਗਈ ਹੈਗੀ ਆ ਔਰ ਇਹਨੂੰ ਅਸੀਂ ਇਮੀਡੀਏਟਲੀ ਪੁਲਿਸ ਅਧਿਕਾਰੀਆਂ ਤੋਂ ਬਾਅਦ ਜਿਹੜਾ ਹੈਗਾ ਐਸ ਐਚ ਓ ਸਾਥ ਔਰ ਏ ਸੀ ਬੀ ਮਾਲਟੋਨ ਨੇ ਹੈਗਾ ਇਹਨੂੰ ਉਡਾਲਾ ਚੌਂਕ ਤੋਂ ਜਿਹੜਾ ਇਹਨੂੰ ਗ੍ਰਫਤਾਰ ਕਰ ਲਿਆ ਗਿਆ ਔਰ ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਿਹੜਾ ਇਹਦਾ 2 ਦਿਨ ਦਾ ਪੁਲਿਸ ਰਿਮਾਨ ਲਿਆ ਗਿਆ ਹੈਗਾ ਔਰ ਹੋਰ ਵੀ ਸਖਤ ਨੇ ਪੁਛਗਿਛ ਕਰਦੇ ਵੀ ਕਿਸੇ ਹੋਰ ਕਾਰਨ ਕਰਕੇ ਤਾਂ ਨਹੀਂ ਬੱਚੀ ਨੂੰ ਮਾਰਿਆ ਹੈਗਾ ਔਰ ਜਿਹੜਾ ਇਹਨੇ ਬਹੁਤ ਹੀ ਇਹ ਹੀਨੀਅਸ ਕ੍ਰਾਈਮ ਜਿਹੜਾ ਔਰ ਸੈਂਸੇਸ਼ਨਲ ਕ੍ਰਾਈਮ ਹੈਗਾ ਇੱਕ ਪਿਓ ਨੇ ਆਪਣੀ 5 ਸਾਲ ਦੀ ਬੱਚੀ ਨੂੰ ਹੀ ਮਾਰ ਦਿੱਤਾ ਹੈਗਾ ਤੇ ਇਹ ਸਮਾਜ 'ਤੇ ਇੱਕ ਬਹੁਤ ਮਾੜਾ ਇੱਕ ਅਸਰ ਜਾਂਦਾ ਹੈਗਾ ਪਰ ਇਮੀਡੀਏਟਲੀ ਪੁਲਿਸ ਨੇ ਇਹਨੂੰ ਤੇ ਡਾਇਰੈਕਟ ਕਰਦੇ ਹੋਏ ਪਰਚਾ ਦਰਜ ਕਰਕੇ ਦੋਸ਼ੀ ਦੀ ਗ੍ਰਿਫਤਾਰੀ ਕਰ ਲਈ ਹੈ ਤਾਂ ਦੋਸ਼ੀ ਜਿਹੜਾ ਸਾਡੇ ਕੋਲ ਪੁੱਛਤੇ ਤੋਂ ਦਿੰਦੇ ਨਾ ਸਰ ਇੱਕ ਨਾ ਇਹ ਵੀ ਐਂਗਲ ਸਾਹਮਣੇ ਆ ਰਿਹਾ ਸੀ ਕਹਿੰਦੇ ਬੱਚੀ ਨੂੰ ਚੁੱਪ ਰੰਦ ਲਈ ਉਹਨੇ ਸ਼ਰਾਬੀ ਬੱਚੀ ਦੇ ਮੂੰਹ ਚ ਪਾਈਆ ਕੁਝ ਇਸ ਇਸ ਐਂਗਲ ਤੋਂ ਹਲੇ ਤੱਕ ਕੁਝ ਪਤਾ ਚੱਲਿਆ ਜਾਂ ਫਾਮਲੀ ਨੇ ਦੱਸਿਓ ਹੋਵੇ ਕੁਝ ਨਹੀਂ ਬਿਲਕੁਲ ਨਹੀਂ ਜੀ ਇਹੋ ਜੀ ਤਾਂ ਕੋਈ ਗੱਲ ਨਹੀਂ ਸਾਹਮਣੇ ਆਈ ਕਿਉਂਕਿ ਉਦੋਂ ਘਰ ਦੇ ਵਿੱਚ ਜਿਹੜਾ ਹੈਗਾ ਕਿਉਂਕਿ ਇਹ ਜਿਹੜੇ ਕੁਆਟਰਸ ਹੈਗੇ ਆ ਪ੍ਰਵਾਸੀ ਹੈਗੇ ਆ ਕੁਆਟਰਸ ਚ ਰਹਿੰਦੇ ਸੀਗੇ ਤੇ ਇਹੋ ਜੀ ਗੱਲ ਜਿਹੜੀ ਆ ਮੌਕੇ ਤੇ ਦੋਨੋਂ ਅਫਸਰ ਸਾਡੇ ਗਏ ਹੈਗੇ ਕੋਈ ਵੀ ਇਹੋ ਜੀ ਗੱਲ ਜਿਹੜੀ ਆ ਉਹ ਸਾਹਮਣੇ ਨਹੀਂ ਆਈ ਪਰ ਬਾਰਵੀਂ ਨੂੰ ਮੈਨੂੰ ਇਹ ਪਤਾ ਲੱਗਾ ਕਿ ਪਹਿਲੇ ਵੀ ਕੋਈ ਇੰਨੀ ਕੋਸ਼ਿਸ਼ ਕਰ ਚੁੱਕਾ ਬੱਚੀ ਨਾਲ ਕੁੱਟਮਾਰ ਕਰਦਾ ਹੋਵੇ ਜਾਂ ਐਡਾ ਦੁਰਵਾਰ ਕਰਦਾ ਹੋਵੇ ਨਹੀਂ ਉਹ ਉਹ ਜਿਹੜੀ ਉਹ ਜਿਹੜੇ ਆਲੇ ਦੁਆਲੇ ਉੱਥੇ ਕੁਆਟਰਸ ਦੇ ਵਿੱਚ ਜਿਹੜੇ ਰਹਿੰਦੇ ਹੈਗੇ ਆ ਉਹਨਾਂ ਨੇ ਦੱਸਿਆ ਵੀ ਇਹ ਸ਼ਰਾਬ ਪੀ ਕੇ ਆਪਣੇ ਬੱਚਿਆਂ ਨੂੰ ਬੱਚੀ ਨੂੰ ਤੇ ਘਰ ਵਾਲੀ ਨੂੰ ਆਲਮੋਸਟ ਰੋਜ਼ ਹੀ ਕੁੱਟਦਾ ਸੀਗਾ ਕਿਉਂਕਿ ਸ਼ਰਾਬੀ ਬੰਦਾ ਸੀਗਾ ਇਸ ਕਰੇ ਕੰਮ ਕੋਈ ਕਰਦਾ ਨਹੀਂ ਸੀ ਕੋਈ ਕਦੇ ਪੈਸੇ ਤੋਂ ਕੁੱਟਮਾਰ ਕਰਦੀ ਜਾਂ ਕਿਸੇ ਗੱਲ ਤੋਂ ਕੁੱਟਮਾਰ ਕਰਦੀ ਆਪਣੀ ਵਾਈਫ ਨੂੰ ਤੇ ਉਹਨੂੰ ਆਲਮੋਸਟ ਰੋਜ਼ ਹੀ ਕੁੱਟਦਾ ਸੀਗਾ ਇਹ ਬੱਚੇ ਇਕੱਲੇ-ਇਕੱਲੇ ਸੀਗੇ ਕੋਈ ਹੋਰ ਬ੍ਰਦਰ ਸਿਚੁਏਸ਼ਨ ਨਹੀਂ ਇਹ ਤਾਂ ਤੁਹਾਨੂੰ ਦੱਸਿਆ ਵੀ ਇਹ 5 ਸਾਲ ਦੀ ਬੱਚੀ ਸੀਗੀ ਇੱਕ ਇਹਦਾ ਛੋਟਾ ਸੀਗਾ 1.5 ਸਾਲ ਦਾ ਦਾ ਭਰਾ ਹੈਗਾ ਛੋਟਾ ਜਿਹੜਾ ਉਹਦਾ ਇੱਕ ਬੱਚਾ ਉਹਨਾਂ ਘਰ 'ਚ ਕੋਈ ਹੋਰ ਕੋਈ ਸੀਗਾ ਤੇ ਉਹਤੋਂ ਲਾ ਉਹਤੋਂ ਲਾ ਨਹੀਂ ਉਹ ਬੱਚਾ ਵੀ 1.5 ਸਾਲ ਦਾ ਘਰੇ ਹੀ ਸੀ ਔਰ ਇਹ ਬੱਚੀ ਸੀਗੀ ਤੇ ਜਿਹੜੀ ਬੱਚੀ ਦੀ ਮਾਂ ਹੈਗੀ ਆ ਉਹ ਘਰਾਂ ਚ ਕੰਮ ਕਰਨ ਲਈ ਉਹਨੂੰ ਲੋਕਾਂ ਦੇ ਘਰਾਂ ਚ ਕੰਮ ਕਰਨ ਲਈ ਗਈ। ਜਿੱਦਾਂ ਤਾਂ ਨਹੀਂ ਕੀਤੀ ਸੀਗੀ ਤਾਂ ਕਰਕੇ ਉਹਨੂੰ ਜਿੱਦਾਂ ਕਰਤਾ ਕਿਉਂਕਿ ਅਕਸਰ ਹੁੰਦਾ ਲੜਕੀ ਨੂੰ ਕੋਈ ਸਿੱਟ ਜਾਂਦੇ ਆ ਜਾਂਦੀ ਹੋਈ ਜਾਂ ਕੋਈ ਉਹਦਾ ਮਾਰ ਦਿੰਦੇ ਆ। ਨਹੀਂ ਐਦਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ ਕਿਉਂਕਿ ਜੇ ਐਦਾਂ ਦੀ ਗੱਲ ਹੋਏ ਤਾਂ ਬਾਲ ਕਰਕੇ ਪਤਾ ਲੱਜੰਦੀ ਸੀਗੀ ਉੱਥੇ। ਤੁਹਾਨੂੰ ਦੱਸਿਆ ਵੀ ਜਿਹੜੇ ਕੁਆਰਟਰਸ ਹੈਗੇ ਆ ਉੱਥੇ ਇਕੱਲੇ ਇਹ ਕੱਲਾ ਪਰਿਵਾਰ ਨਹੀਂ ਰਹਿੰਦਾ ਸੀਗਾ। ਹੋਰ ਵੀ ਜਿਹੜੇ ਹੈਗੇ ਆ ਉਹ ਪਰਿਵਾਰ ਰਹਿੰਦੇ ਸੀ ਗ੍ਰੈਂਡ ਚ ਰਹਿੰਦੇ ਸੀ ਸਰ ਇੱਕ ਇਸ ਦੇ ਬਿਲੋਂ ਆਪਣੀ ਗਲਤੀ ਮੰਨੀ ਜਾਂਦੀ ਹੈ ਜਦੋਂ ਵਾਈਫ ਘਰ ਆ ਕੇ ਪੁੱਛਦੀ ਹੈ ਕਿ ਬੇਟੀ ਨੂੰ ਕੀ ਹੋਇਆ ਤੇ ਪੁਲਿਸ ਦੀ ਮੋਡਲ ਇਨਵੈਸਟੀਗੇਸ਼ਨ ਦੇ ਵਿੱਚ ਵੀ ਇਹਨੇ ਆਪਣੀ ਗਲਤੀ ਮੰਨੀ ਹੈ ਕੁਝ ਦੱਸਿਆ ਕਿ ਹੋਇਆ ਕਿਵੇਂ ਜਾਂ ਕੁਝ ਦੱਸਿਆ ਹੋਵੇ ਉਸਨੇ ਦੇਖੋ ਜਿਹੜੀ ਪ੍ਰੀਲੀਮਨਰੀ ਪੁੱਛਗਿੱਛ ਇਹਦੀ ਹੋਈ ਹੈਗੀ ਆ ਉਹਦੇ ਵਿੱਚ ਤਾਂ ਨੈਚੁਰਲੀ ਆ ਵੀ ਜਦੋਂ ਸ਼ਰਾਬ ਦੇ ਨਸ਼ੇ ਵਿੱਚ ਇਹ ਕੰਮ ਕਰ ਬੈਠਾ ਉਸ ਤੋਂ ਬਾਅਦ ਜਦੋਂ ਸ਼ਰਾਬ ਉੱਤਰੀ ਹੈਗੀ ਉਹਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਪਛਤਾਵਾ ਹੋਗਾ ਤੇ ਪਰ ਜਿਹੜੀ ਹੁਣ ਜੋ ਚੀਜ਼ ਹੋ ਚੁੱਕੀ ਆ ਉਹ ਵਾਪਸ ਤਾਂ ਨਹੀਂ ਆ ਸਕਦੀ ਪਰ ਇਸ ਟਾਈਮ ਜਿਹੜਾ ਹੈਗਾ ਬਹੁਤ ਜ਼ਿਆਦਾ ਪਿਛਤਾਵੇ ਵਿੱਚ ਹੈਗਾ ਕੋਰਟ ਚ ਪੇਸ਼ ਕਰਤਾ ਇਹ ਕਰਨਾ ਹਾਲੇ ਬਿਲਕੁਲ ਜੀ ਕੋਰਟ ਚ ਪੇਸ਼ ਕਰਤਾ 2 ਦਿਨ ਦਾ ਪੁਲਿਸ ਰਿਮਾਨ ਸਾਡੇ ਕੋਲ ਹੈਗਾ ਠੀਕ ਠੀਕ ਥੈਂਕ ਯੂ ਜੀ ਸਰ ਦੋ ਮਿੰਟ ਰੋ ਪਲੀਜ਼